ਸਤਿ ਸ਼੍ਰੀ ਅਕਾਲ ਦੋਸਤੋ, ਤੇ ਮੈਂ ਅੱਜ ਤੁਹਾਨੂੰ ਆਪਣੇ ਪਿੰਡ ਦਾ ਟੂਰ ਕਰਾਵਾਂ ਪਿਪੱਲ ਮੰਗੌਲੀ ਦਾ। ਇਸ ਵੀਡੀਓ ਵਿੱਚ ਘਰ ਦਿਖਾਏ ਹੋਏ ਆ ਤੇ ਉਹਨਾਂ ਘਰਾਂ ਤੇ ਜਿਹੜੇ ਬਾਹਰ ਬੰਦੇ ਰਹਿ ਰਹੇ ਆ ਉਹਨਾਂ ਦੇ ਹੈ। ਹੋਰ ਕੋਈ ਮਤਲਬ ਕਿ ਜਗ੍ਹਾ ਜੁਗਾ ਨਹੀਂ ਦਿਖਾਈ ਕੋਈ ਖਾਸ ਕਿ ਬੰਦੇ, ਕੁਝ ਬੰਦੇ ਮਿਲੇ ਵੀਡੀਓ ਵਿੱਚ ਤਾਂ ਤੁਹਾਨੂੰ ਮਿਲ ਦੇਖ ਕੇ ਵਧੀਆ ਲੱਗੂਗਾ। ਮੇਰੇ ਪਿੰਡ ਵਾਲਿਆਂ ਨੂੰ ਖਾਸ ਕਰਕੇ, ਮੇਰੇ ਪਿੰਡ ਵਾਲਿਆਂ ਵਾਸਤੇ ਵੀਡੀਓ ਹੈ ਤੇ ਦੇਖੋ ਜਰਾ। ਇਹ ਸਤਿ ਸ੍ਰੀ ਅਕਾਲ ਜੀ। ਆ ਤੁਹਾਨੂੰ ਸਾਡੇ ਪਿੰਡ ਦਾ ਹੀ ਟੂਰ ਕਰਾਵਾਂਗੇ ਜੀ। ਇਹ ਗੁਰਦੁਆਰਾ ਸਾਹਿਬ ਹੈ ਜੀ। ਇਹ ਰੇਤਾ ਗਿਰਿਆ ਜੀ। ਇਹ ਆ ਗਈ ਸਵਰਨ ਕਲੋਨੀ ਜੀ ਇੱਧਰ। ਉਹ ਆ ਵੀ ਬੰਟੀ, ਕੀ ਹਾਲ ਹੈ ਤੇਰੇ? ਆ ਵੀ ਲੋ ਜੀ, ਇਹ ਘਰ ਹੈ ਪਊਏਗਾ ਤੇ ਸਾਹਮਣੇ ਆ ਮੱਲੇਗਾ ਜੀ। ਤੇ ਇਹ ਜਾੜੀ ਬਣ ਗਈ ਇੱਧਰ। ਇਹ ਆ ਗਿਆ ਨਗਰ ਖੇੜਾ ਜੀ। ਇਹ ਘਰ ਆ ਗਿਆ ਗੋਲੀ ਦਾ ਜੀ। ਤੇ ਇਹ ਗਲੀ, ਇੱਧਰ ਵੀ ਘਰ ਨੇ ਦੋ। ਇਹ ਮਹੱਲਾ ਸਭ ਤੋਂ ਬੈਸਟ ਹੈ ਜੀ। ਇੱਥੇ ਕੋਈ ਕਿਰਾਏਦਾਰ ਨਹੀਂ ਰਹਿੰਦਾ ਜੀ। ਇਹ ਆ ਗਈ ਦੁਕਾਨ ਹੈ ਜੀ ਮਿਸਤਰੀਆਂ ਦੀ, ਮਿਸਤਰੀ ਦੇ ਘਰ ਆ ਗਈ ਇੱਧਰ। ਧੁੱਪ ਬਹੁਤ ਹੈ ਜੀ। ਆਹ ਛੱਪੜ ਇੱਧਰ ਇਹਨਾਂ ਦੇ ਮਹੱਲੇ ਦਾ। ਇਹ ਮਹੱਲਾ ਸਾਫ ਸੁਥਰਾ ਹੈ ਜੀ, ਸਾਫ ਸੁਥਰਾ ਮਤਲਬ ਇੱਦਾਂ ਕਿ ਇੱਥੇ ਕੋਈ ਕਿਰਾਏਦਾਰ ਨਹੀਂ ਹੈ ਇਹਨਾਂ ਦੇ। ਤੇ ਇਹ ਮੋੜ ਆ ਗਿਆ ਜੀ ਸਾਹਮਣੇ। ਇਹ ਆ ਗਿਆ ਜੀ ਭੋਲੇ ਦੀ ਦੁਕਾਨ ਤੇ ਲੱਡੂ ਦੀ ਗਲੀ। ਇਹ ਆ ਗਿਆ ਪਿੰਕਲ ਦਾ ਘਰ ਜੀ, ਪਿੰਕਲ ਆਸਟ੍ਰੇਲੀਆ ਵਾਲਾ ਜੀ, ਉਹਦਾ ਘਰ ਜੀ। ਤੇ ਇਹ ਡਾਕਟਰ ਦੀ ਦੁਕਾਨ ਜੀ। ਇਹ ਆ ਗਈ ਟੈਂਕੀ ਸਾਡੇ ਪਿੰਡ ਦੀ। ਇਹ ਆ ਗਈ ਨਥਾਣਾ ਸਾਹਿਬ ਵਾਲੀ ਸੜਕ ਜੀ। ਪੌਸ਼ ਇਲਾਕਾ ਆ ਗਿਆ ਸਾਡੇ ਪਿੰਡ ਦਾ ਜੀ। ਇਹ ਦੁਕਾਨ ਹੈ ਭੀਮ ਚੰਦ ਦੀ, ਅੱਜ ਕੱਲ੍ਹ ਅੱਡੇ ਤੇ ਖੁੱਲ੍ਹੀ ਦੁਕਾਨ। ਹਵੇਲੀਆਂ ਲੋਕਾਂ ਦੀਆਂ। ਉਸ ਤੋਂ ਅੱਗੇ ਫਿਰਨੀ ਆ ਗਈ, ਰਾਮੂ ਦਾ ਘਰ ਇੱਧਰ ਆ ਗਿਆ ਜੀ। ਤੇ ਵਧੀਆ ਜੀ, ਸਾਰੀ ਜਨਤਾ ਖਾਲੀ ਹੋ ਗਈ ਇੱਥੇ, ਘਰ ਘੁਰ ਖਾਲੀ ਨੇ ਜੀ। ਇਹ ਗਲੀ ਵੀ ਖਾਲੀ ਸਾਰੀ। ਇਹ ਆ ਗਿਆ ਬਖਸ਼ੀਸ਼ ਕਾ ਪੁਰਾਣਾ ਘਰ ਜੀ। ਇਹ ਆ ਗਿਆ ਬੱਬੂ ਦਾ ਘਰ ਜੀ, ਲਾਡੀ ਦਾ ਘਰ ਜੀ, ਪਿੱਤੋ ਕੀ ਹਵੇਲੀ। ਹੂੰ। ਤੇ ਇਹ ਆ ਗਿਆ ਰਾਮਦਾਸੀਆਂ ਦਾ।
ਉਹਨਾਂ ਨੂੰ ਬੈਠਾ ਮੈਨੂੰ ਲੱਗਦਾ ਜੀ। ਹੋਰ ਨਾਨੂ ਕਿਆ ਬਣਾ ਰਿਹਾ? ਹੋਰ ਖੂਹ ਆ ਗਿਆ ਜੀ, ਪਿੰਡ ਦਾ ਖੂਹ। ਤੇ ਇਹ ਰਮਨ ਦਾ ਘਰ ਆ ਗਿਆ ਜੀ। ਇੱਧਰ ਛੱਪੜ ਆ ਗਿਆ ਜੀ, ਸੁੱਕ ਗਿਆ ਇੱਕ ਇੱਕ ਪਰਾਂ ਥੋੜਾ ਜਿਹਾ ਹੈਗਾ ਹੈ। ਵਧੀਆ ਸਿਸਟਮ ਤਾਂ ਜਾਂ ਪੂਰਾ ਸੈੱਟ ਹੈ ਜੀ ਪਿੰਡ ਦਾ। ਪਿੰਡ ਵਾਲੇ ਪਿੰਡ ਦੇਖ ਲਓ। ਹੂੰ। ਇਹ ਆ ਗਈ ਫਲਿੱਪ ਕੀ ਜਗ੍ਹਾ ਜੀ, ਧਰਮਸ਼ਾਲਾ ਤੋੜਤੀ ਇੱਥੇ ਐਨੀ ਟੂ ਕੀ। ਇਹ ਆ ਗਿਆ ਸਤਿੰਦਰ ਦਾ ਘਰ ਜੀ, ਸਤਿੰਦਰ ਪਾਪੀ ਦਾ। ਇਹ ਆ ਗਿਆ ਫਲਿੱਪ ਦਾ ਜੀ। ਇਹ ਆ ਗਿਆ ਜੀ ਬਚਨ ਦੀ ਜੁੱਤੀ ਦਾ ਜੀ। ਇਹ ਆ ਗਈ ਸਰਪੰਚਾਂ ਦੀ ਗਲੀ ਜੀ, ਮੇਨ ਕੰਸਟਰਕਸ਼ਨ ਚੱਲਦੀ ਵੀ ਇੱਥੇ ਜੀ। ਹੂੰ ਕੰਮ ਲੱਗੇ ਨੇ ਜੀ ਥਾਂ ਥਾਂ ਹੀ। ਪਿੰਡ 'ਚ ਭਈਆ ਬਹੁਤ ਹੋ ਗਿਆ ਜੀ। ਇਹ ਆ ਗਿਆ ਚੰਚਲ ਦਾ ਘਰ ਜੀ, ਸੱਤੇ ਦਾ ਘਰ ਜੀ, ਗੁਰਦੀਪ ਸਿੰਘ ਹੈਪੀ ਹੋਰਾਂ ਦਾ ਘਰ ਜੀ, ਸਰਪੰਚਾਂ ਦਾ ਘਰ ਜੀ। ਇਹ ਬਾਊ ਦਾ ਘਰ ਸੀ ਪਹਿਲਾਂ, ਅੱਜ ਕੱਲ੍ਹ ਗੁਰਬਾਜ ਹੋਰਾਂ ਦਾ ਜੀ। ਖੂਬ ਦਾ ਘਰ। ਇਹ ਆ ਗਿਆ ਗੋਪੀ ਦਾ, ਇਹ ਆ ਗਿਆ ਗਾਂਧੀ ਦਾ, ਇਹ ਗਾਂਧੀ ਦੀ ਚਾਚੀ ਦਾ ਘਰ। ਇਹ ਆ ਗਿਆ ਸੁੱਖੇ ਦਾ। ਇਹ ਗਲੀ ਵੀ ਖਾਲੀਆਂ ਵਰਗੀ ਹੈ। ਆਪਾਂ ਇੱਧਰ ਨੂੰ ਮੋੜਦੇ ਹਾਂ ਗੱਡੀ। ਇਹ ਸਾਹਮਣੇ ਆ ਗਿਆ ਤਾਰੀ ਦਾ ਘਰ ਜੀ। ਇਹ ਰੋਬਨ ਦਾ ਜੀ, ਬਾਕੀ ਦਾ। ਇਹ ਆ ਗਿਆ ਸੰਦੀਪ ਰਾਣੀ ਕਟਰੀਆਂ ਦਾ। ਇਹ ਆ ਗਿਆ ਚਿੰਟੂ ਦਾ ਜੀ। ਹੋਰ ਜੀ, ਇਹ ਆ ਗਿਆ ਜੱਟਾਂ ਦਾ ਘਰ ਜੀ। ਜੱਟਾਂ ਦਾ ਘਰ ਪਿੰਡ 'ਚ ਸਭ ਤੋਂ ਵੱਡਾ ਜੀ। ਐਡਾ ਵੱਡਾ ਘਰ ਹੈ, ਚਾਹੇ ਤੁਸੀਂ ਇੱਥੇ ਆਈ ਪੀ ਐਲ ਦੇ ਇੱਕ ਦਿਨ 'ਚ ਦੋ ਦੋ ਮੈਚ ਕਰਾ ਸਕਦੇ। ਇਹ ਅੱਗੇ ਰਜਤ ਦਾ ਆ ਗਿਆ ਜੀ। ਇਹ ਮਸਜਿਦ ਆ ਗਈ। ਇੱਥੋਂ ਦੀ ਆਪਾਂ ਬੈਗ ਲਈਏ ਗੱਡੀ। ਇਹ ਆ ਗਈ ਜੀ ਵਾਲਮੀਕੀਆਂ ਦੀ ਗਲੀ ਜੀ, ਵਾਲਮੀਕ ਕਲੋਨੀ ਆ ਗਈ ਹੈ ਜੀ। ਉਹ ਰਾਜੂ ਹੋਰਾਂ ਦਾ ਘਰ ਹੈ। ਇਹ ਸਵਰਨ ਯਾਨੀ ਇਹਨੇ ਸਾਰਾ ਘਰ ਕਿਰਾਏ ਦਿੱਤਾ ਜੀ।
ਇਹ ਉਹ ਬਿੰਦਰ ਦਾ ਘਰ ਹੈ, ਬਿੰਦਰ। ਇਹ ਸੁੱਖੇ ਹਰਾਂ ਦਾ ਜੀ, ਸੁੱਖਾ ਬਾਉਂਸਰ। ਇਹ ਜੈਲੀ ਦਾ ਘਰ ਆ ਗਿਆ ਜੀ, ਜੈਲੀ ਵਾਲੀ ਇੱਥੇ ਰਹਿੰਦੀ ਹੋਣੀ ਜੀ ਹੁਣ। ਇਹ ਭੀੜੀ ਗਲੀ ਜੀ, ਇੱਧਰ ਵੀ ਗਟਰੀਆਂ ਦੀ ਕਲੋਨੀ ਆ ਗਈ ਸਾਰੀ। ਆਪਣੇ ਪਿੰਡ ਦਾ ਰੋਡ ਬਹੁਤ ਚੱਲਣ ਲੱਗ ਗਿਆ। ਇਹ ਆ ਗਿਆ ਜੀ ਪਿੱਛੇ ਮੀਟ ਸ਼ਾਪ ਵਾਲੇ ਦਾ, ਸ਼ਕਤੀਮਾਨ ਦਾ। ਸਾਡੇ ਪਿੰਡ ਦਾ ਬੈਂਕ ਜੀ। ਨਹੀਂ ਭਾਈ, ਮੈਂ ਨਹੀਂ ਕੱਢਦਾ। ਉਹ ਠੇਕਾ ਆ ਗਿਆ ਸਾਡੇ ਪਿੰਡ ਦਾ ਜੀ, ਤੇ ਸ਼ਕਤੀਮਾਨ ਦੀ ਦੁਕਾਨ। ਇੱਧਰ ਆ ਗਿਆ ਜੀ ਆਪਣਾ ਪਿੰਡ। ਇਹ ਗੋਲਡੀ ਦਾ ਬਾਪੂ ਸੀ, ਗੋਲਡੀ ਹਰਗਿੰਨੇ ਦਾ। ਤੇ ਬੱਲੂ ਦਾ ਘਰ ਦਿਖਾਉਂਦਾ ਯਾਰ। ਇਹ ਬੈਠੇ ਜੀ ਪ੍ਰਧਾਨਾਂ, ਪ੍ਰਧਾਨਾਂ ਦੀ ਕਲੋਨੀ ਹੈ ਸਾਰੀ। ਇਹ ਬੱਲੂ ਦੀ ਕੋਠੀ। ਬੱਲੂ ਬੱਬੇ, ਕਿਆ ਹਾਲ ਹੈ ਤੇਰਾ? ਇੱਦਾਂ ਹੀ ਬੋਲਦਾ ਅੱਜ ਕੱਲ੍ਹ ਬੱਬੂ ਅਹ ਬੱਲੂ। ਇਹ ਖੇਤਾਂ ਨੂੰ ਅੱਗ ਉੱਗ ਲਾਈ ਹੈ ਜੀ, ਤੁਹਾਨੂੰ ਫਿਰ ਨਹੀਂ ਦਿਖਾਨਾ। ਤੇ ਇੱਥੇ ਫਿਰ ਆਪਾਂ ਐਂਡ ਕਰ ਦਿੰਦੇ ਆ। ਤੇ ਗੁਰਦੁਆਰਾ ਸਾਹਿਬ ਛੱਪੜ ਫੁੱਲ ਭਰ ਗਿਆ ਜੀ, ਛੱਪੜ ਦੱਬ ਲੋਕ ਖੜਦੇ ਨੇ। ਮੋਟਰਸਾਈਕਲ ਆ ਗਿਆ ਪਿੱਛੇ। ਆਹ ਸੜਕ ਦਾ ਬੁਰਾ ਹਾਲ ਹੈ। ਇਹ ਵੀ ਬਹੁਤ ਬੈਟ ਬਾਲ ਖੇਡੇ ਜੀ ਇੱਥੇ। ਇੱਕ ਇਹ ਹੋ ਗਈ, ਇੱਕ ਧਰਮਸ਼ਾਲਾ ਹੋ ਗਈ, ਸਾਡਾ ਗਰਾਊਂਡ ਸੀ ਜੀ ਇਹ। ਇਹਨਾਂ ਸਕੂਲ 'ਚ ਨਹੀਂ ਖੇਡੇ। ਸੜਕ ਸਾਰੀ ਟੁੱਟੀ ਪਈ ਹੈ ਜੀ, ਲੋਕਾਂ ਨੇ ਫਿਰਨੀ ਵੀ ਤੋੜਤੀ ਟਿੱਪਰਾਂ ਨੇ ਨਾ। ਉਹ ਚਿੰਟੂ ਕੀ ਮੋਟਰ ਜੀ, ਉਹ ਦਿਖਦੀ ਵੀ ਵੱਡੀ ਕਰਕੇ ਦਿਖਦੀ ਹੈ ਜੀ। ਉਹ ਚਿੰਟੂ ਕੀ ਮੋਟਰ ਹੈ ਜੀ। ਇੱਧਰ ਫਿਰਨੀ 'ਚ ਘਰ ਜੀ ਗੱਪੂ ਹੋਰਾਂ ਦੇ ਨੇ ਵਿੱਚ ਜਾ ਕੇ, ਜਿਹੜੇ ਮੈਂ ਨਹੀਂ ਜਾ ਸਕਦਾ ਜੀ ਫਿਲਹਾਲ ਦੀ ਘੜੀ। ਤੇ ਇਹ ਪਿੰਡ ਦੇ ਹੀ ਆ ਰਾਜੇ ਹੋਰਾਂ ਦੀ ਕੋਠੀ, ਰਾਜਾ ਬਿਮਾਰ ਹੈ। ਇਹ ਪਿੰਡ ਦਾ ਛੱਪੜ ਸਾਡੇ ਦਾ, ਗੰਦ ਪਿਆ ਪਿਆ ਪਿੰਡ 'ਚ ਪੂਰਾ ਜੀ, ਕੋਈ ਸਫਾਈ ਦਾ ਸਾਧਨ ਨਹੀਂ ਹੈ ਜੀ। ਇਹ ਬੱਲੂ ਹੋਰਾਂ ਦੀ ਹਵੇਲੀ, ਜਿਹੜੇ ਅੱਜ ਕੱਲ੍ਹ ਜਗਦੀਪ ਹਰੀ ਨਾਰਦ ਮੁਨੀ ਹਰੀ ਵਰਤਦੇ ਨੇ। ਕਹਿਣਾ ਨਹੀਂ ਚਾਹੀਦਾ, ਵਿਵਾਦਿਤ ਬਿਆਨ ਦੇ ਰਿਹਾ ਮੈਂ ਇਸ ਟਾਈਮ ਵੀਡੀਓ 'ਚ। ਇੱਥੇ ਪਹਿਲਾਂ ਕਦੇ ਪਾਥੀਆਂ ਹੁੰਦੀਆਂ ਸਾਰੀਆਂ, ਅੱਜ ਕੱਲ੍ਹ ਲੋਕਾਂ ਨੇ ਵੱਲ ਲਈ ਜਗ੍ਹਾ। ਇਹ ਧਰਮਸ਼ਾਲਾ, ਧਰਮਸ਼ਾਲਾ ਨਾਸ ਵੱਜ ਗਈ, ਸਾਲਾਂ ਸਾਲਾਂ ਰਹਿ ਗਈ, ਧਰਮ ਉੱਡ ਗਿਆ ਜੀ। ਇਹ ਪ੍ਰਦੂਸ਼ਣ ਨੇ ਬਣਾਇਆ ਇੱਥੇ। ਹੈ ਜੀ ਅੱਡੇ ਦਾ ਵਿਊ ਜੀ। ਕੀ ਕਰਦੇ ਪਏ ਹੋ?
ਆਓ।
ਹਾਂ, ਇਹ ਆ ਗਿਆ ਪਊਏ ਦਾ ਘਰ ਜੀ, ਗਾਂਧੀ ਦਾ ਘਰ ਕਹਿ ਸਕਦੇ ਹਾਂ ਜਾਂ ਗੁੱਜਰਾਂ ਦਾ ਜੀ। ਇੱਧਰ ਆ ਗਈ ਗਲੀ, ਇਹ ਗਲੀ, ਇਹ ਆ ਗਿਆ ਪਟੀਟਰ ਦਾ ਘਰ ਜੀ। ਘਰ ਹੀ ਦੱਸ ਰਿਹਾ ਜੀ, ਮਰਦਮਸ਼ੁਮਾਰੀ ਵਾਲਾ ਵਾ। ਇਹ ਆ ਗਿਆ ਜਸਵੀਰ ਦਾ ਘਰ, ਸੈਕਿੰਡ ਰਿਚੈਸਟ ਪਰਸਨ ਸਾਡੇ ਪਿੰਡ ਦੇ। ਇੱਥੇ ਹੀ ਕਰਾਂਗੇ ਐਂਡ ਅਸੀਂ ਆਪਣੇ ਪਿੰਡ ਦੇ ਟੂਰ ਦਾ ਹੀ। ਸਾਰਿਆਂ ਦੇ ਜਿਨ੍ਹਾਂ ਦੇ ਘਰ ਸੀ, ਨਾਮ ਨਾਮਵਰ ਬੰਦਿਆਂ ਦੇ ਘਰ ਤੁਹਾਨੂੰ ਸਾਰਿਆਂ ਨੂੰ ਦਿਖਾਤੇ ਜੀ। ਇਹ ਸ਼ੇਖਰ ਦਾ ਘਰ ਰਹਿ ਗਿਆ ਜੀ ਇੱਧਰ ਪਿੱਛੇ। ਤੇ ਉਮੀਦ ਕਰਦਾ ਜੀ ਸਾਡੇ ਪਿੰਡ ਵਾਲਿਆਂ ਨੂੰ ਵੀਡੀਓ ਜ਼ਰੂਰ ਪਸੰਦ ਆਈ ਹੋਏਗੀ ਤੇ ਸ਼ੇਅਰ ਜ਼ਰੂਰ ਕਰਨਗੇ ਆਪਣੇ ਸਾਡੇ ਪਿੰਡ ਵਾਲੇ ਸਾਡੇ ਪਿੰਡ ਵਾਲਿਆਂ ਨੂੰ। ਤੇ ਬਾਕੀ ਪਿੰਡ ਵਧੀਆ ਜੀ, ਪਿੰਡ 'ਚ ਭਈਏ ਬਹੁਤ ਹੋ ਗਏ ਆ ਜੀ। ਤੇ ਆਸ਼ਾ ਕਰਦਾ, ਉਮੀਦ ਕਰਦਾ ਕਿ ਸਾਰੇ ਪਿੰਡ ਦੇ ਕਦੇ ਵਾਪਸ ਆਉਣਗੇ ਮੁੰਡੇ, ਇਕੱਠੇ ਹੋਣਗੇ। ਭਾਈ ਪਿੰਡ ਨਾ ਛੱਡੋ, ਘਰ ਖਾਲੀ ਨਾ ਰੱਖੋ ਇੱਦਾਂ ਜਿੱਦਾਂ ਸਾਰਿਆਂ ਰੱਖਦੇ ਨੇ। ਕਿਰਾਏ 'ਤੇ ਵੀ ਨਾ ਦਿਓ, ਮੈਂ ਤਾਂ ਕਹਿੰਦਾ ਜੇ ਤੁਸੀਂ ਘਰੋਂ ਚੰਗੇ ਹੋ ਤਾਂ ਕਿਰਾਏ 'ਤੇ ਨਾ ਦਿਓ, ਕਿਉਂਕਿ ਹਾਲਾਤ ਬਹੁਤ ਮਾੜੇ ਹੋਣੇ ਆ ਇਹਨਾਂ ਚੀਜ਼ਾਂ ਦੇ। ਅਤੇ ਬਾਕੀ ਹਰੇਕ ਦੀ ਆਪਣੀ ਆਪਣੀ ਸੋਚਣ ਸ਼ਕਤੀ ਹੈ, ਜਿੱਦਾਂ ਅਗਲਾ ਸੋਚ ਸਕਦਾ ਉੱਦਾਂ ਸੋਚੂਗਾ। ਸਾਡੇ ਅਮਰੂਦ ਲੱਗੇ ਹੋਏ ਆ, ਸੰਤਰੇ ਲੱਗੇ ਆ, ਫਲ ਪੈ ਗਏ ਆ, ਬਾਕੀ ਪਤਾ ਨਹੀਂ ਕਦੋਂ ਲੱਗਣਗੇ। ਅਤੇ ਬਾਕੀ ਸਾਰੇ ਆਪਣਾ ਧਿਆਨ ਰੱਖਿਓ ਜੀ, ਇਹੀ ਕਹਾਂਗਾ, ਰੱਬ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ ਅਤੇ ਰੱਬ ਤਰੱਕੀ ਬਖਸ਼ੇ ਮੇਰੇ ਵੀਰਾਂ ਨੂੰ, ਭਰਾਵਾਂ ਨੂੰ, ਜਿਹੜੇ ਖੁਸ਼ ਵੀ ਨੇ ਅਤੇ ਜਿਹੜੇ ਸਾਡੇ ਨਾਲ ਲੱਗਦੇ ਵੀ ਨੇ। ਰੱਬ ਸਾਰਿਆਂ ਨੂੰ ਖੁਸ਼ ਰੱਖੇ ਜੀ, ਚੜ੍ਹਦੀ ਕਲਾ 'ਚ ਰੱਖੇ, ਮੈਂ ਤਾਂ ਇਹੀ ਕਹਾਂਗਾ। ਹਾਂਜੀ, ਅਤੇ ਬਾਏ ਬਾਏ, ਧਿਆਨ ਰੱਖਿਓ, ਬਸ ਇਹੀ ਕਹਾਂਗਾ ਲਾਸਟ 'ਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।